ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਜਰਸੀ ਵੀ ਲਿਆਇਆ?
Pure jersey.
ਕਿਆ ਬਾਤਾਂ, ਮਗਰ ਵੀ ਵੱਛੀ।
ਹਾਂ, ਮਗਰ ਵੱਡੇ ਭੈਣ ਭਰਾ ਮੰਗਦੇ।
ਹਨਾ?
ਹਾਂ।
ਬੜੇ ਥਣ ਲੱਗੇ ਪੀੜੀ ਦੇ ਪਾਵਿਆਂ ਵਾਂਗੂ ਕਰਮ ਵਾਲੀ ਨੂੰ।
ਚਵਾਈ ਕੁਲਦੀਪ ਸਿੰਘ ਦੀ ਮੈਨੂੰ ਹੀ ਲੱਗੀ।
ਮੈਨੂੰ ਹੀ ਲੱਗੀ ਆ। ਪਹਿਲਣ ਵੈੜ?
ਪਹਿਲਾਂ।
ਹਾਂ, ਕੱਦ ਹਿਸਾਬ ਦਾ ਸੱਜਣੋ, ਕੋਈ ਬਾਹਲਾ ਵੱਡਾ ਨਹੀਂ, ਪਰ ਥੱਲਿਓਂ ਜਗਾੜ ਤਗੜਾ।
ਇਹ ਨਿੱਕੀਆਂ ਹੀ ਹੁੰਦੀਆਂ ਕੁਲਦੀਪ।
ਹਾਂ, ਇਹਨੂੰ ਨਹੀਂ ਵੱਟਾ ਪੈਂਦਾ ਹੈ।
ਨਾ ਨਾ ਨਾ।
ਨੀਲੀ ਰਾਵੀ ਮੈਂ ਵਾਂਗੂ।
ਹਾਂ ਹਾਂ।
ਓਕੇ, ਚੱਲਣ ਦੇ ਸ਼ਾਰਟ ਵੀਡੀਓ ਚ ਰੇਟ।
ਪੈਂਹਠ ਹਜ਼ਾਰ ਦੀ ਕੁਲਦੀਪ ਸਿੰਘ।
ਮੁੱਲ ਜਿੰਨਾ ਮਰਜੀ।
ਆ ਪੈਂਹਠ ਹਜ਼ਾਰ ਦੀ।
ਦੋ ਵੱਛੀਆਂ।
ਦੋ ਬੱਚੀਆਂ।
ਇੱਕ ਵੱਛੀ ਇਹਦੇ ਮਗਰ ਆ ਗਈ।
ਹਾਂ, ਹਾਂ।
ਇੱਕ ਆ ਵੈੜ ਵੀ ਆ।
ਆ ਇਹ ਦੂਜਾ ਸੂਆ।
ਇਹਦੀਆਂ ਵੀ ਧਾਰਾਂ ਮਾਰਤੀਆਂ, ਤੜਕੇ ਸੂਈ ਆ।
ਤੜਕੇ ਸੂਈ।
ਓਕੇ ਰਿਪੋਰਟ, ਮਗਰ ਇਹਦੇ ਵੀ ਵੱਛੀ।
ਮਗਰ ਇਹਦੇ ਵੱਛੀ।
ਥਣ ਥੁਣ ਬੜਾ ਲੱਗਾ ਇਹਨੂੰ ਹਨਾ?
ਹਾਂ।
ਠੀਕ ਆ, ਇਹ ਕਿੰਨੇ ਦੀ?
ਇਹ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ। ਹਜੇ ਭਲਾ ਭੁਲਾ ਕਰਮ ਵਾਲੀ ਨੂੰ ਪਰਾਲੀ ਪਰੂਲੀ ਸੱਟ ਦਿਓ ਕਿਰਾ, ਬਣਾ ਦਿਓ ਬੈਡੇ ਨੂੰ।
ਕੋਈ ਨਹੀਂ ਬਣਾ।
ਫੇਰ ਦੇਊਗੀ ਨਫਾ। ਇਹ ਕਿੰਨੇ ਦੀ?
ਇਹ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ। ਧੰਨਵਾਦ ਸੱਜਣੋ।